ਏਕ ਓਅੰਕਾਰ ਸਤਿਗੁਰ ਪ੍ਰਸਾਦ ਪਾਤਿਸਾਹਿ ਦਸਮੀ ਕਵੀਐ ਬਾਈ ਬੇਨਤੀ ਚਉਪਈ ਅਮ੍ਰਿਤ ਕਰੋ ਹਾਰਿ ਦੇ ਰਛਾ ਪੂਰਨ ਹੋਇ ਚਿਤ ਕੀ ਇਛਾ ਤਵ ਚਰਨ ਅਮਰ ਰਹਿ ਹਮਾਰਾ ਆਪਣਾ ਜਾਣਿ ਕਰਿ ਪ੍ਰਤਿ ਪਾਰਾ ਹਮਰੇ ਦੁਸ ਬੈਦ ਮੁਕਾਉ ਆਪ ਹਰਿ ਦਮ ਹੈ ਬਚਾਉ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿਖ ਸਬੈ ਕਰਤਾਰ ਮੋਰ ਚਣ ਜਿ ਕਰ ਦੇ ਕਰੀਆ ਸਭੈ ਨਿਕਵਾਨ ਸਿਮਰਿਆ ਪੂਰਨ ਹੋਇ ਹਮਾਰੀ ਆਸਾ ਤੋਰ ਭਜਨ ਕਰਹਿ ਪਿਆਸਾ ਮੈਂ ਛਾੜ ਕੇ ਵਰਨਾ ਤਾਹੋ ਜੋ ਵਰ ਚਾਲ ਸੁ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰਗੇ ਚੁੰਚੂ ਸਤਰ ਹਮਾਰੇ ਮਾਰੀਏ ਆਪ ਹਾਦ ਮੁਝੇ ਬਰੀਆ ਮਰਨ ਕਾਲ ਕਤਰਾਸ ਨੋਰੀਏ ਹਉ ਜੋ ਸਦਾ ਹਮਾਰੇ ਪਛਾ ਸ੍ਰੇਸ ਤੁ ਜੋ ਕਰੀ ਅਵਰਚਾ ਰੱਖ ਲਿਹਿ ਮ ਰਖਨ ਹਾਰੇ ਸਾਇਬ ਸੰਤ ਸਹਾਈ ਪਿਆਰੇ ਦੀਨ ਬਰ ਦੁੱਸਨ ਕੇ ਹੰਤਾ ਤੁਮੋ ਪੁਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਵਤਰਾ ਕਾਲ ਪਾਇ ਸ਼ਿਵ ਦੇਵ ਵਤਰਾ ਕਾਲ ਪਾਇ ਕ੍ਰਿਪ ਸੁਨਪ੍ਰਕਾ ਸ਼ਾਸਕ ਕਾ ਕ ਕੀ ਆਤਮਾ ਸਾ ਜਮਨ ਕਾਲ ਜੋ ਕਿਸੇ ਵਕੀਓ ਬੇਦ ਰਹਿ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਇ ਹਮਾਰਾ ਜਮਨ ਕਾਲ ਸੋ ਜਗਤ ਬਨਾਇਓ ਦੇਵ ਦਾ ਜਚਨੇ ਵਜਾਇਓ ਆਦ ਅੰਤੇ ਕੀ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਣ ਕੋ ਸਭ ਗੁਣ ਸੁਖ ਦਿਓ ਸਤਰੰ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਣਾ ਚਿੰਟੀ ਤੇ ਕੁੰਚਰੇ ਸੋਲਾ ਸਭ ਪਰ ਕਿਰਪਾ ਰਿਸ਼ ਕਰ ਫੂਲਾ ਸੰਤਾਨੁ ਪਾਇ ਤੇ ਦੁਖੀ ਸੁਪਾਇ ਸਾਧਨ ਕੈ ਸੁਕੀ ਏਕ ਏਕੀ ਪੀਰ ਪਛਾਨੇ ਘਟ ਘਟ ਕੇ ਬੜ ਬੜ ਕੀ ਜਾਨੇ ਜਮੁ ਰਖ ਕਰਾ ਕਰ ਤਾਰਾ ਪਰ ਜਾ ਤਰਪ ਤਵ ਦੇਹ ਵਿਪਾਰਜ ਬਕਰਤ ਕਰਤੂ ਕਭੂ ਤੁਮ ਮੈ ਮਿਤ ਦੇ ਦਰਸਭੂ ਹੋ ਜੇ ਤੇ ਬਰਸ਼ਰ ਸੰਤਾਰੇ ਆਪੇ ਆਪਣੇ ਬੂਝੂ ਚਾਰੇ ਤੁਮਸ ਬੀ ਤੇ ਰਾ ਤਨਰਾ ਲੰ ਜਾਣ ਪੇਦ ਪੇਦ ਰਿਆਲਮ ਨਰੰਕਾ ਨਰਮਕਾ ਨੰ ਲਮ ਆਦਨੀ ਨਾ ਦੇ ਸੰਬ ਤਾ ਕਾ ਮੂੜੁ ਚਾਰ ਤਵੇ ਦਾ ਜਾ ਕੋ ਪੇਵ ਨਾ ਪਾਵਦ ਬੇਦਾ ਤਾਕੋ ਕਰਪਾ ਹਣ ਨਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਰ ਸਦਾ ਸ ਨਿਰੰਕਾਰ ਕਾ ਛੀਨਿਤ ਨਹਿ ਭਵ ਆਪ ਹੀ ਆਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤਹ ਦੇਤੀ ਤੁਮਰਾ ਲਖਣ ਜਾਏ ਪਸਾਰਾ ਕਹਿ ਬਸ ਜਪਤਮ ਸੰਸਾਰਾ ਏਕੇ ਰੂਪ ਨੂਬ ਸਰੂਪ ਆਰੰਕ ਪਿਉ ਰਾਵ ਕਹਿ ਭੂਪਾ ਅੰਡ ਜੇ ਰਸਿਤ ਕੇ ਨਿਤਪੁਰ ਕਾਂ ਬਹੋ ਰਾਇ ਦਿਨੇ कहु पुडा जह बेटा कौसुंद पे शंकर कैटा सकरिसीत काहि जंभु आध जुगा दिसरो पसंभव अबर चामे री तुम करो से के बार से क संगरो दुश्रतेड़ व्रत पाता सकल मलेश करो रणकाता जे तुस सरनी परे तिन कै सुदुक्त तूफान मरे पुरखिन पग भरे तिहारे तिन कै तुम संकट सब टारे जो कल को एक भारत है ताके का नट न है रक्षा होए तहां सब काल दूसरे सिरेत काल ਕਿਰਪਾ ਦੇ ਸੰਜਾਈ ਨੇ ਰਹਿਓ ਤਾਂ ਕਿ ਤਾਪ ਤਨ ਕਮੋ ਹਰ ਹੋ ਰਿਦ ਸਿਧ ਕਰਮੋ ਸੁਭ ਹੋ ਰਸ ਸਾਸ ਰਕੇ ਨਾ ਕੋਈ ਇੱਕ ਬਾਰ ਜਿ ਤਮੈ ਸੰਬਾਰਾ ਕਾਲ ਫਾਸੇ ਧਾਇ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰੇ ਦਿਸਦੋ ਤੇ ਰਹਾ ਖੜੇ ਕੇ ਤਮੈ ਸਰਨ ਤਿਹਾਰੀ ਆਪ ਹਦਲੇ ਹੁ ਬਾਰੀ ਸਰਬ ਠੋਨ ਮੋ ਸੁਹਾਇ ਬਿਸੁ ਦੋਖ ਤਲੇ ਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ